ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਹੋਰ ਵੀ ਮਿੱਤਰੋ ਕੀ ਹਾਲ ਚਾਲ ਆ? ਲਓ ਵੀ ਮਿੱਤਰੋ, ਡੇਲੀ ਤੁਹਾਨੂੰ ਲਾਈਵ ਦਿਖਾਈਦਾ ਸੀ ਤੇ ਅੱਜ ਦਿਖਾਨੇ ਵੀਡੀਓ, ਕਿਉਂਕਿ ਲਾਈਵ ਦੇ ਵਿੱਚ ਜਿਹੜੀ ਆ ਨਾ ਉਹ ਕਲੈਰਿਟੀ ਨਹੀਂ ਸੀ ਆਂਦੀ, ਤੇ ਅੱਜ ਤੁਹਾਨੂੰ ਦਿਖਾਨੇ ਕੱਲਾ ਕੱਲਾ ਕਬੂਤਰ। ਇਹ ਆ ਮਿੱਤਰੋ ਆਪਣੇ ਕਬੂਤਰ, ਤੇ ਅੱਜ ਤੁਹਾਨੂੰ ਨਸਲਾਂ ਬਾਰੇ ਵੀ ਦੱਸਦੇ ਆ, ਕਿਉਂਕਿ ਵੀਡੀਓ ਦੇ ਵਿੱਚ ਜਿਹੜਾ ਪੂਰਾ ਦਿਖਦਾ ਆ, ਲਾਈਵ ਦੇ ਵਿੱਚ ਜਿਹੜਾ ਹੈਗਾ ਆ ਥੋੜੀ ਕਲੈਰਿਟੀ ਘੱਟ। ਤੇ ਆਹ ਦੇਖੋ ਆਪਣੀ ਇੱਕ ਟੀਰੀ ਆ ਜਾਂਦੀ ਪਰੇ ਨੂੰ, ਇਹ ਘਰ ਦੀ ਪੱਠੀ ਆ ਬਾਈ, ਆਹ ਆਉਂਦੀ ਆ, ਅੱਖ 'ਚ ਇਹਦੇ ਬਣਦਾ ਟੀਰ ਤੇ ਨਾਲ ਲੱਗਾ ਹੈਗਾ ਆ ਰਾਜਨ ਵਾਲਾ ਖੱਟੀਆਂ ਦਾ ਕਬੂਤਰ। ਪਹਿਲਾਂ ਲੜੇ ਬਹੁਤ ਆਪਸ ਵਿੱਚ ਇਹਨਾਂ ਨੇ, ਇੱਕ ਦੂਜੇ ਦੇ ਖਾਨੇ ਮੱਲ ਲਏ ਦੇ ਸੀਗੇ ਸੀ ਜਦੋਂ ਆਪਾਂ ਕਬੂਤਰ ਛੱਡੇ ਆ ਇਹਦੇ ਵਿੱਚ। ਤੇ ਆਹ ਹੈਗਾ ਆਪਣਾ ਜਿਹੜਾ ਸ਼ਾਮ ਤੱਕ ਉੱਡਿਆ ਕਬੂਤਰ ਦਾਗਾਂ ਵਾਲਾ, ਲੱਲਿਆਂ ਵਾਲਾ। ਤੇ ਆਹ ਆ ਗਿਆ ਜੋੜਾ ਇੱਧਰ ਵਿੱਚ ਨੀਚੇ। ਤੇ ਆਹ ਵੀਰੇ ਮਖਿਆਲਾ ਆ ਜਿਹੜਾ ਉਸਤਾਦ ਨਿਹੰਗ ਵਾਲਾ। ਅੱਜ ਕਬੂਤਰਾਂ ਦਾ ਸ਼ੌਂਕ ਕਰਾਨੇ, ਕੱਲਾ ਕੱਲਾ ਕਬੂਤਰ ਤੁਹਾਨੂੰ ਦਿਖਾਵਾਂਗੇ, ਠੀਕ ਆ। ਇਹ ਮਖਿਆਲਾ ਤੇ ਰੱਤਾ ਉਸਤਾਦ ਗੁਰਦੇਵ ਜੀ ਵਾਲਾ ਆ, ਠੀਕ ਆ ਜੀ। ਤੇ ਉੱਪਰ ਬੈਠਾ ਕੋਕਾ ਕੋਲਾ ਜੋੜਾ ਸਾਹਮਣੇ, ਸ਼ਾਹ ਅੱਖੀ ਕਬੂਤਰੀ ਆ ਤੇ ਚਿੱਟੀਆਂ ਦਾ ਕਬੂਤਰ ਆ, ਠੀਕ ਆ ਜੀ। ਡੇਲੀ ਤੁਹਾਨੂੰ ਆਪਾਂ ਸ਼ੌਂਕ ਕਰਾਈਦਾ ਹੈਗਾ ਇਹ ਲਾਈਵ ਤੇ, ਪਰ ਅੱਜ ਮੈਂ ਕਿਹਾ ਵੀਡੀਓ ਬਣਾ ਕੇ ਦਿਖਾਉਂਦੇ ਆ। ਤੇ ਅੱਜ ਦੱਸਦੇ ਆ ਤੁਹਾਨੂੰ ਕਿ ਜਿਨ੍ਹਾਂ ਨੇ ਤੇਰਾਂ ਤੇਰਾਂ ਚੌਦਾਂ ਚੌਦਾਂ ਘੰਟੇ ਉੱਡੇ ਆ ਕਬੂਤਰ, ਉਹ ਕਿਹੜੇ ਕਬੂਤਰ ਨੇ। ਇੱਕ ਤਾਂ ਆਹ ਬੈਠਾ ਬਾਈ ਦਾਗਾਂ ਵਾਲਾ ਖੱਟੀਆਂ ਵਾਲਾ, ਜਿਹਨੇ ਚੌਦਾਂ ਘੰਟੇ ਤੱਕ ਅੱਠ ਵਜੇ ਤੋਂ ਬਾਅਦ ਬੈਠਾ ਇੱਕ ਦਿਨ। ਇਹ ਆਪਾਂ ਨਸਲ ਲਈ ਰੋਕੇ ਹੋਏ ਕਬੂਤਰ ਨੇ ਸਾਡੇ ਬਾਈ, ਆਹ ਜਿਹੜਾ ਦਾਗਾਂ ਵਾਲਾ ਕਬੂਤਰ। ਤੇ ਹੁਣ ਤੁਹਾਨੂੰ ਦਿਖਾਣੇ ਗਾਲੜ ਕਬੂਤਰ। ਆਹ ਹੈ ਗਾਲੜ ਕਬੂਤਰ, ਇੱਕੋ ਹੀ ਆ ਆਪਣੇ ਖੁੱਡੇ ਦੇ ਵਿੱਚ। ਇਹ ਆਇਆ ਹੈਗਾ ਆ ਕਿਹੜਾ ਪਿੰਡ, ਅਮੀ ਸ਼ਾਹ ਪਿੰਡ ਆ, ਉੱਥੋਂ ਆਇਆ ਹੋਇਆ। ਇਹ ਸੇਵੇ ਬਾਈ ਹੁਣਾਂ ਦੇ ਘਰੋਂ ਆਇਆ ਹੋਇਆ ਆ। ਤੇ ਕਬੂਤਰੀ ਦਿਖਾਨੇ ਤੁਹਾਨੂੰ ਆਪਣੀ ਜਿਹੜੀ ਤਿੰਨ ਬਾਜ਼ੀਆਂ ਜਿੱਤੀ ਆ, ਉਹਦੀ ਭੈਣ ਵੀ ਇੱਥੇ ਫਿਰਦੀ ਆ। ਆਹ ਹੈ ਚਿੱਟੀਆਂ ਦੀ, ਮੋਢੇ ਤੇ ਮਾੜਾ ਜਿਹਾ ਫਿੱਕਾ ਜਿਹਾ ਨੀਲਾ ਰੰਗ ਆ ਇਹਦੇ। ਇਹ ਕਬੂਤਰੀ ਆ, ਇਹਦੀ ਭੈਣ ਜਿੱਤੀ ਆ ਬਾਈ ਤਿੰਨ ਬਾਜ਼ੀਆਂ, ਠੀਕ ਆ ਜੀ। ਤੇ ਅੱਗੇ ਤੁਹਾਨੂੰ ਦਿਖਾਨੇ ਆ ਆਪਾਂ ਹੁਣ, ਆਹ ਕਰੋ ਸ਼ੌਂਕ। ਆਹ ਕਬੂਤਰ ਜਿਹੜਾ ਇੱਧਰ ਨੂੰ ਗਿਆ ਹੁਣੇ, ਕਾਲਾ ਰੰਗ ਥੋੜਾ ਜਿਹਾ ਲੱਗਾ ਇਹਦੇ, ਆਹ ਆ ਗਿਆ ਉੱਪਰ। ਇਹ ਆ ਡੀਸੀ ਲੋਹੇ ਖੇੜੇ ਵਾਲਾ ਕਬੂਤਰ ਜਿਹੜਾ ਐਰਕਾਂ ਬਾਜੀ ਵੀ ਜਿੱਤਿਆ ਆ। ਚਿੱਟੀਆਂ ਅੱਖਾਂ ਦਾ ਕਬੂਤਰ ਆ, ਇਹਨਾਂ ਨੂੰ ਬਰਫ ਅੱਖੇ ਕਬੂਤਰ ਵੀ ਕਹਿ ਦਈਦਾ।
ਤੇ ਵਜੂਦ ਵੀ ਬਹੁਤ ਸੋਹਣਾ ਤੇ ਉਡਾਰ ਵੀ ਬਹੁਤ ਆ ਬਾਈ ਇਹਨਾਂ ਕਬੂਤਰਾਂ ਦੀ। ਠੀਕ ਆ ਜੀ, ਕੱਲੇ ਕੱਲੇ ਕਬੂਤਰ ਬਾਰੇ ਦੱਸਦੇ ਆ ਤੁਹਾਨੂੰ ਕਿੰਨਾ ਕਿੰਨਾ ਉੱਡਿਆ, ਕਿਹੜਾ ਕਿੱਥੋਂ ਆਇਆ ਬਾਈ। ਕੋਈ ਫਰਕ ਨਹੀਂ ਪੈਂਦਾ, ਜਿਹਨਾਂ ਕੋਲ ਲਿਆਂਦੇ ਆ ਉਹ ਭਰਾ ਵੀ ਖੁਸ਼ ਹੁੰਦੇ ਆ, ਉਹਨਾਂ ਨੂੰ ਪਤਾ ਲੱਗਦਾ। ਆਹ ਥੱਲੇ ਡਿੱਗ ਗਿਆ ਬਾਈ ਟੈਡੀ ਦਾ ਬੱਚਾ, ਇਹਨੂੰ ਛੱਡੋ ਵਿੱਚ। ਨਿੱਕਾ ਜਿਹਾ ਬੱਚਾ ਆ ਤੇ ਬਾਹਰ ਡਿੱਗ ਗਿਆ ਸੀ ਥੱਲੇ, ਕਬੂਤਰਾਂ ਨੇ ਵੀ ਮਾਰਿਆ ਇਹਨੂੰ। ਇੱਕ ਬੱਚਾ ਹੋ ਗਿਆ ਵੱਡਾ। ਇਹਨਾਂ ਕਬੂਤਰਾਂ ਦੇ ਨਾਲ ਹੀ ਬਈ ਆਪਾਂ ਬਾਜ਼ੀਆਂ ਉਡਾਈ ਦੀਆਂ, ਜਿੱਤੀ ਦੀਆਂ, ਜਿੱਤ ਹਾਰ ਜੋ ਵੀ ਹੁੰਦੀ ਆ ਇਹਨਾਂ 'ਚ ਹੁੰਦੀ ਆ। ਤੇ ਆਹ ਕਬੂਤਰੀ ਕਰੋ ਚੈੱਕ, ਖੱਟੀਆਂ ਦੀ ਕਬੂਤਰੀ ਆ ਇਹ ਵੀ, ਇਹਨੇ ਵੀ ਜੋੜਾ ਲੈ ਲਿਆ ਆ ਕਬੂਤਰ ਦੇ ਨਾਲ ਤੇ ਆਂਡੇ ਜਿਹੜੇ ਆ ਇਹ ਵੀ ਰੱਖਣ ਵਾਲੀ ਆ। ਹੁਣ ਕਬੂਤਰੀਆਂ ਕਾਫੀ ਜਿਹੜੀਆਂ ਹੈਗੀਆਂ ਆਪਣੀਆਂ ਆਂਡਿਆਂ ਤੇ ਆ ਗਈਆਂ ਆ। ਤੇ ਆਹ ਲਓ, ਆਹ ਕਬੂਤਰ ਆ ਬਾਈ ਯਾਦ ਮਿਠੜੀ ਵਾਲਾ, ਵੱਡਾ ਕਬੂਤਰ। ਆਹ ਕਰੋ ਸ਼ੌਂਕ ਇਹਦਾ, ਇਹ ਪੁਰਾਣਾ ਕਬੂਤਰ ਆ, ਇਹਦੇ ਬੱਚੇ ਘਰੇ ਬਹੁਤ ਉੱਡੇ ਆ ਬਾਈ। ਤੇ ਆਹ ਹੈ ਜੋੜਾ ਵੱਡਾ ਟੈਡੀਆਂ ਦਾ ਜਿਹੜਾ ਸਤਾਈ ਹਜ਼ਾਰ ਦਾ ਲਿਆਂਦਾ ਸੀ। ਤੇ ਆਹ ਹੈ ਜਿਹਦੇ ਬੱਚੇ ਤੇਰਾਂ ਘੰਟੇ ਉੱਡਦੇ ਨਾ ਜੋੜਾ ਮਿੱਤਰੋ, ਇਹਦਾ ਵੀ ਕਰੋ ਸ਼ੌਂਕ, ਜੋੜ ਇਹ ਵੀ ਲਾਤਾ। ਇਹਨੇ ਆਂਡੇ ਪਹਿਲਾਂ ਕੱਚੇ ਰੱਖੇ ਸੀ ਤੇ ਮੈਂ ਜੋੜਾ ਤੋੜ ਦਿੱਤਾ, ਤੇ ਹੁਣ ਦੇਖੋ ਦੁਬਾਰਾ ਆਂਡੇ ਪੱਕੇ ਰੱਖਦੀ ਆ ਜਾਂ ਕੱਚੇ ਰੱਖਦੀ ਆ। ਇਹ ਜੋੜਾ ਮਿੱਤਰੋ ਆਪਾਂ ਦਿੱਤਾ ਮੇਲ। ਕਾਫੀ ਜੋੜੇ ਇਹਦੇ ਵਿੱਚ ਉਲਟ ਪੁਲਟ ਜਿਹੜੇ ਸੀਗੇ ਸੀ ਹੋ ਗਏ ਸੀਗੇ ਸੀ, ਤੇ ਹੁਣ ਜਿਹੜੇ ਹੈਗੇ ਆ ਸੈੱਟ ਹੋਈ ਜਾਂਦੇ ਆ ਆਪਣੇ ਆਪ ਹੀ ਬਈ। ਤੇ ਇਹਦੇ ਵਿੱਚ ਵੀ ਲੱਗਦਾ ਕਬੂਤਰਾਂ ਨਾਲ ਕਬੂਤਰੀ ਪਤਾ ਨਹੀਂ ਕਿਹੜੀ ਬੈਠੀ ਆ, ਕਿ ਇਹਦੇ ਚ ਨਾਰੀ ਆ ਦੋਨੇ। ਇੱਕ ਮਿੰਟ ਚੈੱਕ ਕਰ ਲੈਂਦੇ ਆ ਬਾਈ। ਆਹ ਆ ਫੌਜੀ ਧਮੋਟ ਵਾਲੇ ਜਿਹੜੇ ਕਾਲੇ ਚੀਨੇ ਕਬੂਤਰ ਨੇ, ਘੁਲਾਲ ਤੋਂ ਬਾਈ ਗੁਰਜੰਟ ਬਾਈ ਹੁਣਾਂ ਦੇ ਕੋਲੋਂ ਆਇਆ ਹੋਇਆ ਕਬੂਤਰ ਆ। ਠੀਕ ਆ ਜੀ। ਤੇ ਆਹ ਆ ਪੱਠੀ ਜਿਹੜੀ ਮੌਜੀ ਡੱਕਿਆਂ ਵਾਲੀ ਡੀਸੀ ਲੋਹੇ ਖੇੜੇ ਵਾਲੀ, ਤੇ ਇਹ ਬਣੀ ਪੱਠੀ ਬਈ, ਇਹਦਾ ਲੱਗ ਗਿਆ ਜੋੜਾ ਕਬੂਤਰ ਨਾਲ ਹੀ ਡੀਸੀ ਵਾਲੇ ਦੇ ਨਾਲ, ਤੇ ਇਹ ਵੀ ਹੁਣ ਅੰਡੇ ਰੱਖੂਗੀ। ਆਹ ਹੈ ਇਹ ਮੇਰੇ ਖਿਆਲ ਦੇ ਨਾਲ ਆਂਡੇ ਪੱਕ ਗਏ ਦੇ ਆ ਕਿ ਖਰਾਬ ਹੋ ਗਏ ਦੇ ਆ? ਖਰਾਬ ਹੋ ਗਏ ਦੇ ਲੱਗਦਾ। ਆਂਡੇ ਹੋ ਚੁੱਕੇ ਆ ਖਰਾਬ ਮੇਰੇ ਹਿਸਾਬ ਦੇ ਨਾਲ।
ਸ਼ੌਂਕ ਕਰ ਰਹੇ ਹੋ ਬਾਈ ਤੁਸੀਂ ਸਾਡੇ ਆਪਣੇ ਕਬੂਤਰਾਂ ਦਾ, ਇਸ ਲਈ ਤੁਹਾਨੂੰ ਦਿਖਾਨੇ ਕੱਲਾ ਕੱਲਾ ਕਬੂਤਰ। ਤੇ ਆਹ ਹੈ ਮਿੱਤਰੋ ਉਹ ਜਿਹੜਾ ਆਪਣਾ ਲਾਲ ਸਰਾ ਕਬੂਤਰ, ਜਿਹਦੇ ਬੱਚੇ ਜਿੱਤਦੇ ਹੀ ਜਿੱਤਦੇ ਆ। ਇਸ ਵਾਰ ਇਹਦਾ ਇੱਕੋ ਹੀ ਬੱਚਾ ਹੈਗਾ ਸੀ, ਉਹ ਆਪਾਂ ਰੋਕ ਲਿਆ, ਫਿਰ ਆਇਆ ਹੀ ਨਹੀਂ ਬਾਈ। ਚਿੱਟੀਆਂ ਅੱਖਾਂ ਦਾ ਕਬੂਤਰ ਲਾਲ, ਨਾਲ ਇਹਦੇ ਲਾਈ ਸੀ ਆਪਾਂ ਪੁੰਨੂ ਵਾਲੀ ਕਬੂਤਰੀ, ਇਹ ਹੁਣ ਆਪਾਂ ਰੋਕਿਆ ਹੋਇਆ ਆ। ਤੇ ਇੱਕ ਜੋੜਾ ਆਹ ਤਿਆਰ ਹੋ ਗਿਆ ਸਾਹਮਣੇ ਬਾਈ। ਇਹ ਜਿਹੜਾ ਕਬੂਤਰ ਆ, ਇਹ ਬਾਈ ਸੋਨੂ ਖਨੌੜੇ ਦੇ ਘਰੋਂ ਆਇਆ ਹੋਇਆ, ਤੇ ਕਬੂਤਰੀ ਆ ਜਿਹੜੀ ਇਹ ਬਾਈ ਲੱਖੀ ਰਾਈਏ ਦੇ ਘਰੋਂ ਆਈ ਹੋਈ ਆ। ਅਲੱਗ-ਅਲੱਗ ਥਾਂ ਤੋਂ ਅਲੱਗ-ਅਲੱਗ ਕਬੂਤਰਾਂ ਸ਼ੌਂਕ ਕਰ ਰਹੇ ਹੋ ਤੁਸੀਂ ਸਾਡੇ ਕਬੂਤਰਾਂ ਦਾ ਬਾਈ। ਤੇ ਪਿੱਛੇ ਦੇਖੋ ਜਿਹੜੀ ਪੀਲੇ ਛੱਲੇ ਵਾਲੀ ਕਬੂਤਰੀ ਆ ਇਹ, ਜਿਵੇਂ ਇਦਾਂ ਲੱਗਦਾ ਇਹਦਾ ਕਬੂਤਰ ਆ, ਇਹਦਾ ਕੱਦ ਕਾਠ ਬੜਾ ਕਬੂਤਰੀ ਦਾ, ਵਜੂਦ ਬਹੁਤ ਜ਼ਿਆਦਾ। ਇਹ ਪੁੱਛੋਂ ਗੁਰਪ੍ਰੀਤ ਮਾਸਟਰ ਵਾਲੇ ਕਬੂਤਰਾਂ ਦੇ ਵਿੱਚੋਂ ਕਬੂਤਰੀ ਆ। ਤੇ ਆਹ ਦੇਖੋ ਇੱਕ ਲਾਲ ਚੀਨਾ ਲਾਗੇ ਆ ਕੇ ਬੈਠਾ, ਇਹਦੇ ਬੱਚੇ ਘਰੇ ਵੱਧ ਉੱਡਦੇ ਆ, ਬਾਹਰੋਂ ਤੜਕਦੇ ਸੀ। ਤੇ ਇਹ ਵੀ ਬਾਈ ਲੱਖੀ ਰਾਈਏ ਦੇ ਘਰੋਂ ਆਇਆ ਹੋਇਆ ਆ। ਆਹ ਕਬੂਤਰ ਉੱਡਿਆ ਸਾਡਾ ਬਾਈ, ਸ਼ਾਮ ਨੂੰ ਰਾਤ ਤੱਕ ਉੱਡਦਾ ਰਹਿ ਗਿਆ ਹੈਗਾ ਸੀ, ਤੇ ਦੂਜੇ ਦਿਨ ਨਾ ਲਾਗਲੇ ਪਿੰਡ ਚਲਾ ਗਿਆ ਸੀ ਮੰਡ ਕੁੱਲੇ। ਇਹ ਨੰਗਲ ਲਵਾਣੇ ਛੱਡਿਆ ਸੀ, ਖੱਟੀ ਕਾਲੀ ਅੱਖ ਦਾ ਕਬੂਤਰ ਹੈ ਸਾਡਾ, ਠੀਕ ਆ ਜੀ। ਤੇ ਇਹ ਫਿਰ ਦੁਬਾਰਾ ਅਸੀਂ ਪੱਚੀ ਸੌ ਰੁਪਿਆ ਦੇ ਕੇ ਵਾਪਸ ਲਿਆ ਹੈਗਾ ਇਹ ਕਬੂਤਰ। ਤੇ ਹੁਣ ਆਪਾਂ ਇਹਨੂੰ ਪਾਤਾ ਜੋੜਿਆਂ ਦੇ ਵਿੱਚ। ਤੇ ਆਹ ਨਾਲ ਕਬੂਤਰੀ ਆ, ਇਹ ਬਾਈ ਅਰਮਾਨ ਕਰਤਾਰਪੁਰ ਦੇ ਘਰ ਦੀ ਆਈ ਹੋਈ ਆ, ਠੀਕ ਹੈ ਜੀ। ਤੇ ਇਹ ਵੀ ਹੁਣ ਅੰਡਿਆਂ ਤੇ ਆ। ਇਹਨਾਂ ਦੇ ਜੋੜੇ ਲਾਏ ਨੂੰ ਅਜੇ ਹਫਤਾ ਹੀ ਹੋਇਆ, ਹਫਤਾ ਵੀ ਨਹੀਂ ਹੋਇਆ, ਥੋੜੇ ਦਿਨ ਹੀ ਹੋਏ ਆ, ਚਾਰ ਕੁ ਦਿਨ ਹੋਏ ਆ, ਤੇ ਜੋੜੇ ਆਪਾਂ ਹੀ ਛੱਡੇ ਆ। ਤੇ ਇੱਕ ਚੀਜ਼ ਬਾਈ ਤੁਸੀਂ ਨੋਟ ਰੱਖਣੀ ਆ ਸਾਰੇ ਭਰਾਵਾਂ ਨੇ, ਵੀਡੀਓ ਦੇਖ ਰਹੇ ਹੋ, ਵੀ ਜਦੋਂ ਕਬੂਤਰ ਅੰਡੇ ਰੱਖੂਗੀ ਚਾਰ ਪੰਜ ਦਿਨ ਬਾਅਦ ਮੋਬਾਈਲ ਦੀ ਲਾਈਟ ਤੇ ਆਂਡਾ ਰੱਖ ਕੇ ਚੈੱਕ ਕਰ ਲਿਓ ਵਿੱਚ ਬੱਚੇ ਬਣੇ ਕਿ ਨਹੀਂ। ਕਈ ਵਾਰ ਕਬੂਤਰੀਆਂ ਕਬੂਤਰੀਆਂ ਵਾਲੇ ਬੱਚੇ ਹੁੰਦੇ ਆ ਨਾ, ਤੇ ਉਹ ਬਈ ਫਿਰ ਬੱਚੇ ਕੱਢਦੇ ਨਹੀਂ ਹੈਗੇ, ਠੀਕ ਆ। ਉਹ ਬੱਚੇ ਕੱਢਦੇ ਨਹੀਂ, ਉਹਦੇ ਵਿੱਚ ਪਾਣੀ ਹੁੰਦਾ ਕਿਉਂਕਿ ਬੱਚਾ ਬਣਿਆ ਨਹੀਂ ਹੁੰਦਾ ਉਹਦੇ ਵਿੱਚ, ਤੇ ਉਹ ਕੱਚੇ ਆਂਡੇ ਹੁੰਦੇ ਆ। ਫਿਰ ਦੁਬਾਰਾ ਜਦੋਂ ਦੂਜੀ ਵਾਰ ਆਂਡੇ ਉਹਨਾਂ ਦੇ ਸੁੱਟ ਕੇ ਤੇ ਤੁਸੀਂ ਧਰਾ ਸਕਦੇ ਹੋ, ਫਿਰ ਵਧੀਆ ਬੱਚੇ ਜਿਹੜੇ ਨਿਕਲ ਆਉਣਗੇ। ਤੇ ਆਹ ਕਰੋ ਸ਼ੌਂਕ ਬਾਈ, ਕਿੱਦਾਂ ਦਾ ਲੱਗਦਾ ਇਹ ਆਪਣੇ ਚਿੱਟੀਆਂ ਅੱਖਾਂ ਵਾਲੇ ਜਿਹੜੇ ਇਹ ਕਬੂਤਰ ਆ ਉਸਤਾਦ ਸੁਖਦੇਵ ਸਮਾਲਸਰ ਵਾਲਾ। ਤੇ ਕਬੂਤਰੀ ਜਿਹੜੀ ਹੈਗੀ ਆ ਇਹ ਕਿਹੜੀ ਆ, ਹਜ਼ਾਰ ਵਾਲੀ ਆ, ਕਬੂਤਰੀ ਵੀ ਹਜ਼ਾਰ ਵਾਲੀ ਆ ਬਾਈ, ਦੋਨੇ ਹਜ਼ਾਰ ਵਾਲੇ ਹੀ ਆ, ਜੋੜਾ ਲੱਗ ਗਿਆ ਦੋਨਾਂ ਦਾ, ਆਪਣੇ ਆਪ ਹੀ ਲੱਗਾ ਏ।
ਇਹ ਦੇਖੋ ਕਿੱਦਾਂ ਦਾ ਲੱਗਦਾ ਜੋੜ, ਇਹ ਵੀ ਦੱਸਣਾ। ਅੱਜ ਸ਼ੌਂਕ ਜਿਹੜਾ ਪੂਰਾ ਵਧੀਆ ਤਰੀਕੇ ਨਾਲ ਤੁਹਾਨੂੰ ਕਰਾ ਰਹੇ ਹਾਂ, ਵੀਡੀਓ ਬਣਾ ਕੇ ਬਾਈ ਦਿਖਾ ਰਹੇ ਹਾਂ, ਠੀਕ ਹੈ ਜੀ। ਕੋਸ਼ਿਸ਼ ਹੁੰਦੀ ਆ ਭਰਾਵਾਂ ਨੂੰ ਸ਼ੌਂਕ ਕਰਾਉਂਦੇ ਰਹੀਏ ਬਾਈ। ਤੇ ਆਹ ਨੇੜੇ ਤੋਂ ਦੇਖ ਲਓ ਕੋਕਾ ਕੋਲਾ ਜੋੜਾ, ਆਹ ਕਬੂਤਰ ਆ ਸਾਡਾ ਵੱਡਾ, ਇਹਦਾ ਪਿਓ ਜਿਹੜਾ ਕਾਲਾ ਚੀਨਾ ਆ ਬਾਈ, ਆਹ ਆ ਗਿਆ ਨੇੜੇ ਹੀ। ਇਸ ਕਬੂਤਰ ਦਾ ਪੱਠਾ ਆ ਕਾਲੇ ਚੀਨੇ ਦਾ, ਆਹ ਜਿਹੜਾ ਕੋਕਾ ਕੋਲਾ ਆ। ਅੜਾ ਮਜ਼ਾ ਆ ਜਾਂਦਾ ਇਹਨਾਂ ਦੀ ਜਿਹੜੇ ਦਿੰਦੇ ਆ ਬਾਈ ਬੱਚੇ। ਇਹਦੇ ਵੀ ਉਡਾਏ ਆ ਕੋਕਾ ਕੋਲਾ ਦੇ ਵੀ, ਨਾਲ ਕਬੂਤਰੀ ਆ ਹਰਪ੍ਰੀਤ ਲੱਲਿਆਂ ਵਾਲੀ ਆ ਜਿਹੜੀ ਸ਼ਾਹ ਅੱਖੀ ਰੱਤੀ ਆ, ਤੇ ਬਹੁਤ ਹੀ ਸੋਹਣਾ ਰਿਜ਼ਲਟ ਜਿਹੜਾ ਇਹਨਾਂ ਦਾ ਆਇਆ। ਹੁਣ ਕਬੂਤਰ ਤੇ ਬਹੁਤ ਆ ਵਿੱਚ, ਤੁਹਾਨੂੰ ਦਿਖਾਈ ਜਾ ਰਹੇ ਆ ਆਪਾਂ ਬਾਈ। ਆਹ ਹੈਗਾ ਆ ਚਿੱਟੀਆਂ ਅੱਖਾਂ ਦਾ, ਇਹ ਵੀ ਹਜ਼ਾਰ ਵਾਲਿਆਂ ਚੋਂ ਕਹਿ ਲਓ ਜਾਂ ਕਿਹੜਿਆਂ ਚੋਂ ਕਹਿ ਲਓ ਬਾਈ, ਉੱਡਣ ਨਾਲ ਮਤਲਬ ਹੋਣਾ ਚਾਹੀਦਾ, ਨਾਂ ਦੇ ਨਾਲ ਕੁਛ ਨਹੀਂ ਹੁੰਦਾ, ਉੱਡਣੇ ਚਾਹੀਦੇ ਕਬੂਤਰ। ਤੇ ਆਹ ਕਬੂਤਰੀ ਸ਼ਾਹ ਅੱਖੀ ਲੱਗੀ ਆ ਇਹਦੇ ਨਾਲ। ਇਹ ਕਬੂਤਰੀ ਉਹ ਆ ਜਿਹੜੀ ਬਾਈ ਇੱਕ ਮਹੀਨੇ ਬਾਅਦ ਜਿਹੜੀ ਸਾਨੂੰ ਲੱਭੀ ਸੀਗੀ। ਆਪਾਂ ਸੋਚਿਆ ਵੀ ਗੁਆਚ ਗਈ ਕਿਸੇ ਨੇ, ਮਤਲਬ ਕਹਿਣ ਦਾ ਕਿਸੇ ਦੇ ਨਾ ਘਰੇ ਹੀ ਪਤਾ ਨਹੀਂ ਕਿਸੇ ਕਿਸੇ ਨੇ ਨਾ ਚੌਲ ਪਾਈ ਗਿਆ ਕੋਈ ਇਹਨੂੰ, ਇਹਦੀਆਂ ਲੱਤਾਂ ਰੁਕ ਗਈਆਂ ਚੌਲ ਪਾਉਣ ਨਾਲ, ਕੱਲੇ ਚੌਲ ਹੀ ਪਾਈ ਗਏ, ਹੋਰ ਕੁਛ ਪਾਇਆ ਹੀ ਨਹੀਂ। ਜਦੋਂ ਬਿਮਾਰ ਹੋ ਗਈ ਤੇ ਫਿਰ ਸਾਨੂੰ ਫੋਨ ਕਰਕੇ ਕਿਸੇ ਬੰਦੇ ਨੇ ਦੱਸਿਆ, ਲਾਗਲੇ ਘਰ ਸੁੱਟ ਦਿੱਤੀ ਉਹਨਾਂ ਨੇ ਹਰੇ, ਵੀ ਕਹਿੰਦੇ ਵੀ ਕੋਠੇ ਤੇ ਕਬੂਤਰੀ ਆ ਸਾਡੇ ਬੈਠੀ, ਇਹ ਕੋ ਉੱਡ ਨਹੀਂ ਹੁੰਦਾ, ਇਹਦੇ ਪਰ ਕੁੰਦੇ ਰੁਕ ਗਏ ਸੀ ਬਾਈ। ਫਿਰ ਆਪਾਂ ਇਹਦਾ ਦਵਾਈ ਦਾਰੂ ਕੀਤਾ, ਇਹਨੂੰ ਸ਼ਹਿਦ ਵਗੈਰਾ ਦਿੱਤਾ ਆਪਾਂ, ਤੇ ਅੱਜ ਇਹਦੇ ਹੁਣ ਜਿਹੜੇ ਹੈਗੇ ਆ ਸਰੀਰ ਜਿਹੜਾ ਵਧੀਆ ਚੱਲਣ ਲੱਗ ਗਿਆ। ਤੇ ਆਹ ਜੋੜਾ ਲੱਗ ਗਿਆ ਇਹਦੇ ਨਾਲ ਇਹਦਾ। ਹੁਣ ਇਹਦੇ ਵਿੱਚ ਆਪਾਂ ਕਬੂਤਰੀਆਂ ਹੋਰ ਛੱਡਾਂਗੇ ਕਬੂਤਰਾਂ ਦੇ ਨਾਲ, ਪਰ ਛੱਡਾਂਗੇ ਜਿਹੜੀਆਂ ਐਨ ਟਿਕਾ ਕੇ ਪੂਰੀਆਂ, ਜਿਹੜੀਆਂ ਸੈੱਟ ਲੱਗਣਗੀਆਂ ਆਪਾਂ ਨੂੰ, ਕਿਹੜੇ ਕਬੂਤਰ ਨਾਲ ਕਿਹੜੀ ਸੈੱਟ ਆ, ਜੋੜਾ ਬਣਾ ਬਣਾ ਕੇ ਛੱਡਾਂਗੇ ਆਪਾਂ ਬਾਈ। ਤੇ ਇੱਕ ਉੱਪਰ ਬੈਠਾ ਬਾਈ ਜਾਦੀ ਮਾਨਸਾ ਵਾਲਾ ਜੋੜ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੰਨੇ ਆਂਡੇ ਰੱਖ ਦਿੱਤੇ ਹੋਏ ਆ, ਉਹ ਪਿੱਛੇ ਬੈਠਾ ਆ ਜੀ। ਆਹ ਕਬੂਤਰ ਆ ਸਾਹਮਣੇ ਤੇ ਪਿੱਛੇ ਆ ਕਬੂਤਰੀ ਜੀ। ਖੁੱਡਿਆਂ ਦੇ ਵਿੱਚ ਕੁੰਡੇ ਜਿਹੜੇ ਹੈਗੇ ਆ ਸਾਰੇ ਆਪਾਂ ਰੱਖ ਦਿੱਤੇ ਹੋਏ ਆ ਬਾਈ ਅਲੱਗ-ਅਲੱਗ, ਤੇ ਖਾਨੇ ਵੀ ਪੂਰੇ ਆਪਾਂ ਖੁੱਲੇ ਬਣਾਏ ਹੋਏ ਆ। ਬਾਕੀ ਮਿੱਤਰੋ ਚੱਲਦੇ ਆ ਦੂਸਰੇ ਖੁੱਡੇ ਦਾ ਤੁਹਾਨੂੰ ਕਰਾਉਂਦੇ ਆ ਆਪਾਂ ਸ਼ੌਂਕ, ਠੀਕ ਆ ਜੀ। ਇਹ ਹੈ ਆਪਣਾ ਇੱਕ ਖੁੱਡਾ, ਤੇ ਆਹ ਕਬੂਤਰ ਕੁਝ ਬਾਹਰ ਆ ਕੇ ਬੈਠੇ ਆ, ਤੇ ਤੁਹਾਨੂੰ ਇਹਨਾਂ ਦਾ ਵੀ ਕਰਾ ਦਈਏ ਸ਼ੌਂਕ। ਹੁਣ ਦਿਖਦੇ ਆ ਬਈ ਪੂਰੇ ਵਧੀਆ, ਕਿਉਂਕਿ ਅੰਦਰ ਤਾਂ ਉਹ ਗੱਲ ਬਣਦੀ ਨਹੀਂ ਹੈਗੀ। ਦੇਖੋ ਕਿੱਦਾਂ ਦਾ ਲੱਗਦਾ ਸ਼ੌਂਕ ਬਾਈ। ਤਿੰਨ ਆ ਉੱਪਰ ਬੈਠੇ ਆ, ਹਜ਼ਾਰ ਵਾਲਾ, ਰਾਜਨ ਵਾਲਾ ਤੇ ਧੰਨੇ ਵਾਲਾ, ਤੇ ਵਿੱਚ ਜਾ ਕੇ ਖੜ ਗਈ ਟੈਡੀ ਕਬੂਤਰੀ। ਆ ਆ ਆਪਣਾ ਤੇਰਾਂ ਘੰਟੇ ਜਿਹਦੇ ਬੱਚੇ ਉੱਡੇ ਆ, ਉਹ ਆ ਰਹਿਣਗੇ ਆਪਣੇ ਕੋਲ ਬਾਈ। ਆਂਡਿਆਂ ਚੋਂ ਬੱਚੇ ਕੱਢਣ ਨਾ ਕੱਢਣ, ਕਿਉਂਕਿ ਇਹ ਕਬੂਤਰ ਨੇ ਸਾਨੂੰ ਦੋ ਹਜ਼ਾਰ ਅਠਾਰਾਂ ਵਾਲਾ ਮੋਟਰਸਾਈਕਲ ਜਿਤਾਇਆ ਸੀ। ਇਹ ਵੀ ਉਦੋਂ ਛਿਆਂ ਦੇ ਵਿੱਚ ਉੱਡਦਾ ਸੀ ਆਪਣਾ ਲਾਲ ਚੀਨਾ, ਜਦੋਂ ਦੋ ਹਜ਼ਾਰ ਅਠਾਰਾਂ 'ਚ ਮੋਟਰਸਾਈਕਲ ਜਿੱਤਿਆ ਸੀ, ਠੀਕ ਹੈ ਜੀ। ਦੇਖੋ ਹਾਂ ਭਲਾ ਆਹ ਗਾਲੜ ਦੇਖੋ, ਆਹ ਆ ਗਾਲੜ, ਬਾਹਰ ਦਾ ਆ ਕੇ ਪਤਾ ਲੱਗਦਾ ਕਬੂਤਰਾਂ ਦਾ ਨਖਾਰ, ਠੀਕ ਹੈ ਜੀ।
ਲਓ ਵੀ ਮਿੱਤਰੋ, ਚੱਲਦੇ ਹਾਂ ਹੁਣ ਅਗਲੇ ਖੁੱਡੇ ਦੇ ਵਿੱਚ ਤੇ ਤੁਹਾਨੂੰ ਕਰਾਉਂਦੇ ਹਾਂ ਆਪਾਂ ਸ਼ੌਂਕ। ਇਹ ਹੈ ਬਾਈ ਆਪਣਾ ਇੱਕ ਖੁੱਡਾ ਜੇ ਤੁਹਾਨੂੰ ਦਿਖਾਇਆ ਆਪਾਂ, ਤੇ ਆਹ ਖੁੱਡਾ ਜਿਹਦੇ ਵਿੱਚ ਰੱਤੇ ਡੱਬੇ ਆ ਜ਼ਿਆਦਾ ਸਾਡੇ ਜੀ। ਐ ਲਓ ਬਾਈ, ਕਰੋ ਸ਼ੌਂਕ, ਲਾਈਨਾਂ 'ਚ ਹੀ ਲੱਗੇ ਪਏ ਆ, ਕੁਛ ਉੱਪਰ ਜਾਈ ਜਾਂਦੇ ਆ ਡਰ ਕੇ। ਤੇ ਇੱਧਰ ਵੀ ਦੇਖੋ, ਜਿਹੜੇ ਪਰੇ ਦੋ ਆ ਨਾ ਡੱਬੇ ਬੱਚੇ, ਨਿਹਾਲ ਸਿੰਘ ਵਾਲੀ ਡੱਬੀ ਦੇ ਆ ਬਾਈ। ਐ ਦੇਖੋ, ਇਹਦੇ ਵਿੱਚ ਜ਼ਿਆਦਾ ਤੁਹਾਨੂੰ ਰੱਤੇ ਤੇ ਡੱਬੇ ਮਿਲਣਗੇ ਆਪਣੇ ਇਸ ਖੁੱਡੇ ਦੇ ਵਿੱਚ। ਰੱਤੇ ਜਿਹੜੇ ਜਮਾਂ ਸਿਰਿਓਂ ਜਿਹੜੇ ਕਹਿ ਲਓ ਵੀ ਤੁਸੀਂ ਧੰਨੇ ਵਾਲੇ ਕਹਿ ਲਓ ਜਾਂ ਉਸਤਾਦ ਵਕੀਲ ਜੰਡਾਂ ਵਾਲੇ ਕਹਿ ਲਓ ਜਾਂ ਉਸਤਾਦ ਬਿੰਦਰ ਚੰਦ ਵਾਜੇ ਵਾਲੇ ਕਹਿ ਲਓ, ਇਹ ਉਹਨਾਂ ਕਬੂਤਰਾਂ ਚੋਂ ਬਣਾਏ ਆ ਬਾਈ ਆਪਾਂ। ਅਡਾਰ, ਇਹ ਉਡਾਰ ਵਾਲੇ ਆ, ਸ਼ੋਅ ਵਾਲੇ ਨਹੀਂ ਹੈਗੇ। ਇੱਕ ਹੁੰਦੇ ਸ਼ੋਅ ਪੀਸ, ਇਹਨਾਂ 'ਚ ਅਡਾਰ ਬਹੁਤ ਆ ਇਹਨਾਂ ਦੇ ਵਿੱਚ ਬਾਈ, ਪੂਰੇ ਵਧੀਆ ਉੱਡਦੇ ਆ। ਠੀਕ ਆ ਜੀ। ਤੇ ਆਹ ਦੇਖੋ, ਕੁਝ ਡੱਬੇ ਉੱਪਰ ਵੀ ਬੈਠੇ ਆ ਤੇ ਇੱਕ ਜੋੜੀ ਮਖਿਆਲਿਆਂ ਦੀ ਵੀ ਵਿੱਚ ਉੱਪਰ ਬੈਠੀ ਆ, ਉਹਨਾਂ ਨੇ ਬੱਚਾ ਕੱਢਿਆ ਹੋਇਆ ਆ। ਠੀਕ ਆ ਜੀ। ਇੱਕ ਅੰਡਾ ਆਹ ਰੱਤੀ ਨੇ ਰੱਖ ਦਿੱਤਾ ਬਾਈ ਆਪਣੀ ਨੇ। ਤੇ ਆਹ ਆ ਜੋੜਾ ਇੱਕ ਚਿੱਟਿਆਂ ਦਾ ਲਾਇਆ ਹੋਇਆ। ਆਹ ਕਬੂਤਰ ਆ ਪੀਲੇ ਛੱਲੇ ਵਾਲਾ, ਇਹ ਹੈਗਾ ਫੌਜੀ ਧਮੋਟ ਵਾਲਾ। ਤੇ ਕਬੂਤਰੀ ਦੇ ਬਲੱਡ ਬਾਰੇ ਜਾਣਕਾਰੀ ਨਹੀਂ, ਸ਼ਾਇਦ ਮੀਰਾਬਾਂ ਦੇ ਵਿੱਚੋਂ ਆ, ਮੈਂ ਪੱਕਾ ਨਹੀਂ ਕਹਿ ਸਕਦਾ। ਠੀਕ ਆ ਬਾਈ ਜੀ। ਤੇ ਆਹ ਡੱਬਾ, ਵੱਡਾ ਡੱਬਾ, ਤੇ ਇਹਦੀ ਕਬੂਤਰੀ ਨੇ ਵੀ ਅੰਡੇ ਰੱਖਿਆ, ਉਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਇਹ ਪਿਓਰ ਆ ਜਿੰਨੇ ਵੀ ਡੱਬੇ ਆ ਬਾਈ, ਇਹਨਾਂ ਦੇ ਵਿੱਚ ਵੀ ਆਪਾਂ ਕੋਈ ਕਸਰ ਨਹੀਂ ਛੱਡੀ, ਪੂਰੀਆਂ ਨਸਲਾਂ ਜਿਹੜੀਆਂ ਛਾਂਟ ਛਾਂਟ ਕੇ ਲਿਆਂਦੀਆਂ। ਤੇ ਪਿੱਛੇ ਬੈਠਾ ਟੈਡੀਆਂ ਦਾ ਜੋੜਾ, ਵੱਡੇ ਟੈਡੀਆਂ ਦਾ ਇੱਕ, ਦੋ ਜੋੜੇ ਇਹਦੇ 'ਚ ਛੱਡੇ ਹੋਏ ਆ ਅਸੀਂ ਜੀ, ਤੇ ਇੱਕ ਜੋੜਾ ਜਿਹੜਾ ਦੂਜੇ ਖੁੱਡੇ ਦੇ ਵਿੱਚ ਆ। ਅੱਜ ਸ਼ੌਂਕ ਕਰਾ ਰਹੇ ਤੁਹਾਨੂੰ ਬਈ ਆਪਣੇ ਕਬੂਤਰਾਂ ਦਾ, ਕੱਲਾ ਕੱਲਾ ਕਬੂਤਰ ਜਿਹੜਾ ਤੁਹਾਨੂੰ ਦਿਖਾ ਰਹੇ ਆ ਵਧੀਆ ਤਰੀਕੇ ਦੇ ਨਾਲ। ਤੇ ਡੱਬੇ ਹੀ ਡੱਬੇ ਨੇ ਇਹਦੇ ਵਿੱਚ। ਆਹ ਟੀਰਾ ਡੱਬਾ ਆਪਣਾ ਬਾਈ। ਆਹ ਕਬੂਤਰੀ ਦੇਖੋ ਕੋਕਾ ਕੋਲਾ ਰੱਤੀ ਕਿੱਦਾਂ ਦੀ ਲੱਗਦੀ ਆ ਬਾਈ। ਇਹ ਜੋੜਾ ਹੀ ਆ, ਇਹਦੇ ਨਾਲ ਹੀ ਆ ਇਹਦਾ ਜੋੜਾ। ਤੇ ਆਹ ਬੱਚਾ ਇਹਨਾਂ ਦਾ, ਇੱਕ ਬੱਚਾ ਜਿਹੜਾ ਗਾਇਬ ਹੋ ਗਿਆ ਹੈਗਾ ਸੀ ਇਸ ਜੋੜੇ ਦਾ, ਪਤਾ ਨਹੀਂ ਲੱਗਾ ਕਿੱਥੇ ਗਿਆ। ਤੇ ਬੱਚਾ ਵੀ ਜਿਹੜਾ ਪੂਰਾ ਕੋਕਾ ਕੋਲਾ ਕੱਢਿਆ ਬਈ ਇਹ ਜੋੜੇ ਨੇ।
ਇਹ ਕਬੂਤਰ ਸਿਰਫ ਤੁਹਾਡੇ ਸ਼ੌਂਕ ਲਈ ਆ ਮਿੱਤਰੋ। ਅੱਜ ਸਮਾਂ ਆ, ਟਾਈਮ ਸੀ ਤੇ ਮੈਂ ਦਿਨੇ ਅੱਜ ਘਰੇ ਆ ਗਿਆ ਸੀ ਤੇ ਵੀਡੀਓ ਬਣਾਈ ਆ ਆਪਣੇ ਕਬੂਤਰਾਂ ਦੀ, ਤੇ ਮੈਂ ਕਿਹਾ ਭਰਾਵਾਂ ਨੂੰ ਕਰਾ ਦਈਏ ਸ਼ੌਂਕ। ਇਹ ਕਬੂਤਰ ਦੀ ਅੱਖ 'ਚ ਟੀਰ ਪੈਂਦਾ, ਇਹ ਵੀ ਕਾਕੇ ਉਸਤਾਦ ਵਾਲੇ ਕਬੂਤਰਾਂ ਦੇ ਵਿੱਚੋਂ ਆ ਤੇ ਡੱਬੇ ਬੱਚੇ ਵੀ ਕੱਢ ਦਿੰਦਾ ਬਾਈ। ਇੱਕ ਅੱਖ ਚਿੱਟੀ ਆ ਤੇ ਇੱਕ ਅੱਖ 'ਚ ਬਣਦਾ ਇਹਦੇ ਟੀਰ। ਠੀਕ ਹੈ ਜੀ। ਆਹ ਵੱਡਾ ਕਬੂਤਰ ਆ ਜਿਹੜਾ ਡੱਬਾ, ਇਹਦੇ ਨਾਲ ਕਬੂਤਰੀ ਲੱਗੀ ਆ ਬਾਈ, ਆਹ ਬੈਠੀ ਆ ਅੰਡਿਆਂ ਤੇ। ਤੇ ਆਹ ਆ ਨਿਹਾਲ ਸਿੰਘ ਵਾਲੀ ਡੱਬੀ ਬਾਈ। ਇਹਦਾ ਅੰਡਾ ਇੱਧਰ ਇੱਕ ਟੁੱਟ ਗਿਆ ਸੀ, ਇੱਕ ਹੈਗਾ ਆ। ਇਹ ਹਨੇਰੇ ਜਦੋਂ ਮੈਂ ਖੁੱਡੇ 'ਚ ਵੜਿਆ ਸੀ ਤੇ ਉਹਦੇ ਕਰਕੇ ਦਿੱਕਤ ਹੋ ਗਈ ਸੀ, ਤਾਂ ਕਰਕੇ ਇਹਦਾ ਅੰਡਾ ਜਿਹੜਾ ਇੱਕ ਟੁੱਟ ਗਿਆ ਸੀ, ਕਬੂਤਰਾਂ ਨੇ ਉੱਪਰ ਛਾਲ ਮਾਰ ਦਿੱਤੀ ਤੇ ਇੱਕ ਹੀ ਅੰਡਾ ਇਹਦੇ ਵਿੱਚ ਹੁਣ। ਇੱਕ ਬੱਚਾ ਚਲੋ ਵਧੀਆ ਪਲ ਜੂਗਾ। ਪਹਿਲਾਂ ਦੋ ਬੱਚੇ ਇਹਦੇ ਆ ਆ ਬਾਈ, ਆਹ ਦੇਖੋ ਦੋਨੇ ਪਲ ਗਏ। ਇਹ ਦੋਨੇ ਡੱਬੀ ਦੇ ਆ ਤੇ ਨਾਲ ਕਬੂਤਰ ਜਿਹੜਾ ਰੱਤਾ ਲੱਗਾ ਹੋਇਆ ਸੀ ਇਹਦੇ। ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜ਼ਰੂਰ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਅਗਲੇ ਖੁੱਡੇ ਦੇ ਵਿੱਚ ਤੇ ਉਹਦਾ ਵੀ ਤੁਹਾਨੂੰ ਕਰਾ ਦਿੰਨੇ ਆ ਆਪਾਂ ਸ਼ੌਂਕ। ਤੇ ਇਹੀ ਡੱਬਿਆਂ ਤੇ ਰੱਤਿਆਂ ਵਾਲਾ ਖੁੱਡਾ ਬਾਈ, ਫੇਰ ਤੁਹਾਨੂੰ ਦੱਸ ਦਈਏ। ਵਿੱਚ ਆ ਕੋਇਲਾਂ ਵੀ ਹੈਗੀਆਂ ਨੇ। ਇੱਕ ਯਾਰ ਇਹਦੇ ਵਿੱਚ ਬੱਚਾ ਸੀ, ਹੈਗਾ ਹੈਗਾ ਆ, ਛੋਟਾ ਜਿਹਾ ਬੱਚਾ ਆ। ਇਹਨੂੰ ਲੱਗਦਾ ਇਹਨਾਂ ਨੇ ਦਾਣਾ ਹੀ ਨਹੀਂ ਦਿੱਤਾ। ਐ ਦੇਖੋ ਬਾਈ, ਅੱਜ ਇਹਨੂੰ ਦਾਣਾ ਨਹੀਂ ਇਹਨਾਂ ਨੇ ਦਿੱਤਾ ਮੇਰੇ ਹਿਸਾਬ ਨਾਲ, ਬਿੱਠ ਕਰ ਦਿੱਤੀ। ਗਰੋਥ ਫਿਰ ਘੱਟ ਹੁੰਦੀ ਆ ਜਦੋਂ ਦਾਣਾ ਪਾਣੀ ਨਹੀਂ ਦਿੰਦੇ ਬੱਚੇ ਨੂੰ। ਇੱਕ ਬੱਚਾ ਇਹਦੇ ਵਿੱਚ ਵੀ ਆ ਬਾਈ। ਮੇਰਾ ਇਰਾਦਾ ਇਹਨਾਂ ਨੂੰ ਦੋਨਾਂ ਨੂੰ ਕਰ ਦਿੰਦੇ ਇਕੱਠੇ, ਕਿਉਂਕਿ ਇਹ ਵੀ ਉਹਦੇ ਕੁ ਜਿੱਡਾ ਹੀ ਆ ਤੇ ਦਾਣਾ ਪਾਣੀ ਮਿਲਦਾ ਰਹੂਗਾ ਇਹਨਾਂ ਨੂੰ। ਆਹ ਨਿੱਕਾ ਆ, ਇੱਕ ਵੱਡਾ ਆ। ਇਹਦੇ ਵਿੱਚ ਹੀ ਇਹਨੂੰ ਕਰ ਦਿੰਦੇ ਆ, ਕਿਉਂਕਿ ਉਹਨਾਂ ਨੇ ਇਹਨੂੰ ਦਾਣਾ ਪਾਣੀ ਨਹੀਂ ਦਿੱਤਾ ਇਹਦੇ ਮਾਂ ਪਿਓ ਨੇ। ਲਓ ਵੀ ਮਿੱਤਰੋ, ਆਜੋ ਅੱਗੇ। ਇਹਦੇ ਵਿੱਚ ਆਪਾਂ ਲਾਏ ਨੇ ਸ਼ਾਹ ਅੱਖੇ ਜੋੜੇ ਹੁਣ ਖੁੱਡੇ ਦੇ ਵਿੱਚ।
ਇਹਦੇ ਵਿੱਚ ਟੋਟਲ A to Z ਜਿਹੜੇ ਬਾਈ ਸ਼ਾਹ ਅੱਖੇ ਕਬੂਤਰ ਨੇ ਸਾਡੇ, ਠੀਕ ਹੈ ਜੀ। ਤੇ ਕਰੋ ਸ਼ੌਂਕ ਮੇਰੇ ਵੀਰ। ਇਹਦੇ ਵਿੱਚ ਤੁਹਾਨੂੰ ਕੋਈ ਵੀ ਖੱਟੀ ਕਾਲੀ ਵਾਲਾ ਨਹੀਂ ਮਿਲੂਗਾ, ਟਾਂਕਾ ਜ਼ਰੂਰ ਕੋਈ ਨਾ ਕੋਈ ਹੋ ਸਕਦਾ, ਪਰ ਬਾਕੀ ਸਾਰੇ ਸ਼ਾਹ ਅੱਖੇ ਮਿਲਣਗੇ। ਇਹਦੇ ਵਿੱਚ ਆਪਾਂ ਪੰਦਰਾਂ ਜੋੜੇ ਜਿਹੜੇ ਲਗਾ ਚੁੱਕੇ ਆ, ਠੀਕ ਹੈ ਜੀ। ਆਹ ਖੱਟੀ ਕਾਲੀ ਵਾਲੀ ਆ ਕਬੂਤਰੀ ਇੱਕ ਸਾਡੀ, ਇਹ ਬਈ ਸੋਕੇ ਚ ਆ ਗਈ ਸੀ, ਮਰਨੋਂ ਬਚੀ ਆ, ਬਿਲਕੁਲ ਸਹੀ ਹੋ ਗਈ। ਦੇਖੋ ਭਰ ਗਿਆ ਸਰੀਰ ਇਹਦਾ ਪੂਰਾ ਵਧੀਆ। ਤੇ ਕਬੂਤਰੀਆਂ ਕਬੂਤਰ ਹੁਣ ਜਿਹੜੇ ਹੈਗੇ ਆ ਆਪੋ ਆਪਣੇ ਅੰਡਿਆਂ ਤੇ ਜਿਹੜੇ ਬਹਿ ਗਏ ਨੇ ਦਾਣਾ ਪਾਣੀ ਖਾ ਕੇ। ਦਾਣਾ ਪਾਣੀ ਇਹਨਾਂ ਦਾ ਬਈ ਆਪਾਂ ਕਰ ਦਿੱਤਾ ਟਾਈਮ ਨਾਲ ਹੀ। ਇੱਧਰ ਵੀ ਅੰਡਿਆਂ ਤੇ ਬੈਠੀ ਆ ਇੱਕ। ਬਾਬੇ ਦੀ ਕਿਰਪਾ ਹੋਵੇ ਹੁਣ ਬੱਚੇ ਨਿਕਲ ਆਉਣ ਸਾਰਿਆਂ ਦੇ, ਫੇਰ ਆ। ਜੋੜੇ ਲਗਭਗ ਸਾਰੇ ਲੱਗ ਗਏ ਆ, ਸੈੱਟ ਹੋ ਗਏ ਆ ਬਾਈ। ਆਹ ਕਬੂਤਰ ਸਾਰਿਆਂ ਨਾਲੋਂ ਵੱਡਾ ਕਬੂਤਰ ਆ ਖੁੱਡੇ ਦਾ, ਇਹ ਆਪਣੇ ਘਰ ਦਾ ਆ ਜੀ, ਪੁਰਾਣਾ ਆਇਆ ਹੋਇਆ ਏ ਸਾਂਗੇ ਬਾਈ ਤੋਂ। ਹੁਣ ਝਾੜੇ ਦੇ ਵਿੱਚ ਆ, ਪਰ ਇਹਨੇ ਅੰਡੇ ਰੱਖੇ ਹੋਏ ਆ। ਇੱਧਰ ਆ ਅੰਡੇ ਇਸ ਜੋੜੇ ਦੇ, ਆਂਡੇ ਹੁਣ ਕੱਚੇ ਆ ਪੱਕੇ ਆ, ਥੋੜੇ ਦਿਨਾਂ ਬਾਅਦ ਪਤਾ ਲੱਗੂਗਾ, ਆਉਂਦੇ ਹਫਤੇ ਜਿਹੜੇ ਆਪਾਂ ਚੈੱਕ ਕਰਾਂਗੇ। ਆ ਸਾਰੇ ਖਾਨਿਆਂ ਦੇ ਵਿੱਚ ਜਿਹੜੇ ਕਬੂਤਰੀਆਂ ਨੇ ਆਂਡੇ ਰੱਖ ਲਏ ਆ, ਇਹਨਾਂ ਨੂੰ ਹਫਤਾ ਦਸ ਦਿਨ ਹੋ ਗਏ ਆ ਇਹਦੇ ਵਿੱਚ ਛੱਡਿਆਂ ਨੂੰ, ਜੋੜਿਆਂ ਨੂੰ ਬਾਈ। ਆਹ ਕਬੂਤਰੀ ਆ ਬਾਈ ਗਗਨੇ ਬਾੜੇਵਾਲ ਵਾਲੀ, ਇਹ ਵੀ ਸ਼ਾਹ ਅੱਖੀ ਆ। ਇਹਦਾ ਬੱਚਾ ਵੀ ਜਿੱਤਿਆ ਸੀ ਆਪਣਾ ਇੱਕ। ਆਹ ਕਬੂਤਰ ਬੈਠਾ ਬਾਈ ਕਾਲਾ ਚੀਨਾ, ਇਹਨੇ ਡੱਬੇ ਬੱਚੇ ਕੱਢੇ ਸੀ ਬਾਈ, ਸਰਨੀ ਚਕੇਰੀਆਂ ਦੇ ਘਰੋਂ ਇਹ ਆਇਆ ਹੋਇਆ ਕਬੂਤਰ ਆ, ਸ਼ਾਹ ਅੱਖਾਂ, ਠੀਕ ਆ ਜੀ। ਬਾਕੀ ਚੱਲਦੇ ਆ ਮਿੱਤਰੋ ਅਗਲੇ ਖੁੱਡੇ ਦੇ ਵਿੱਚ ਤੇ ਕਰਾਉਂਦੇ ਤੁਹਾਨੂੰ ਉਹਦਾ ਵੀ ਸ਼ੌਂਕ, ਠੀਕ ਹੈ ਜੀ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਦੱਸਿਓ ਜ਼ਰੂਰ ਬਾਈ। ਇਹ ਹੀ ਮਾਈ ਬਾਈ ਜੀ ਤੀਜਾ ਖੁੱਡਾ। ਚੱਲਦੇ ਹੁਣ ਅਗਲੇ ਨੈਕਸਟ ਖੁੱਡੇ ਦੇ ਵਿੱਚ ਤੇ ਕਰਾਉਂਦੇ ਤੁਹਾਨੂੰ ਆਪਾਂ ਸ਼ੌਂਕ।
ਇਹਦੇ ਵਿੱਚ ਬਾਈ ਸਾਰੇ ਦੇ ਸਾਰੇ ਜਿਹੜੇ ਵੱਡੇ ਨਰ ਆ, ਹੁਣ ਤੁਹਾਨੂੰ ਦੱਸ ਦਈਏ। ਤੇ ਇਹ ਜਿਹੜੇ ਕਬੂਤਰ ਆ, ਹੁਣ ਤੁਹਾਨੂੰ ਦੱਸ ਦਈਏ ਵੀ ਇਹਨਾਂ ਨੇ ਟੈਂਪਰੇਚਰ ਚਾਲੀ ਤੱਕ ਜਿਹੜੇ ਹੈਗੇ ਤੇਰਾਂ ਤੇਰਾਂ ਘੰਟੇ, ਬਾਰਾਂ ਬਾਰਾਂ ਘੰਟੇ, ਚੌਦਾਂ ਚੌਦਾਂ ਘੰਟੇ, ਕਦੇ ਵੱਧ ਕਦੇ ਘੱਟ, ਚਾਲੀ ਡਿਗਰੀ ਤੱਕ ਇਹਨਾਂ ਦੀ ਗਰੰਟੀ ਆ ਵੀ ਇਹ ਬਾਰਾਂ ਘੰਟੇ ਵਿੱਚ ਕਈਆਂ ਨੇ ਕਰ ਦਿੱਤੇ ਇਹਦੇ ਵਿੱਚੋਂ। ਜਦੋਂ ਵੀ ਪੰਤਾਲੀ ਛਿਆਲੀ ਡਿਗਰੀ ਜਾਂਦਾ ਆ, ਉਦੋਂ ਤਾਂ ਫਿਰ ਉਹੀ ਦੋ ਤਿੰਨ ਹੀ ਵੱਜਦੇ ਆ। ਠੀਕ ਹੈ ਜੀ। ਹਵਾ ਦੇ ਵਿੱਚ ਛੱਡਣ ਨੂੰ ਕੋਈ ਜਿੰਨਾ ਮਰਜ਼ੀ ਕਹੀ ਜਾਵੇ ਵੀ ਚਾਲੀ ਡਿਗਰੀ ਤੱਕ ਇਹ ਸ਼ਾਮ ਕਰਨ ਦੀ ਹਿੰਮਤ ਰੱਖਦੇ ਆ ਕਬੂਤਰ। ਉਹ ਵੀ ਚੰਗਾ ਬਲਾਡੀ ਵੀਰੇ ਉੱਡਦਾ ਆ, ਹਰ ਕੋਈ ਨਹੀਂ ਉੱਡਦਾ, ਉਹ ਵੀ ਵਿੱਚੋਂ ਕੋਈ ਕੋਈ ਇੱਦਾਂ ਕਦੇ ਘੱਟ ਜਾਂਦੇ ਕਦੇ ਵੱਧ ਜਾਂਦੇ, ਇਵੇਂ ਹੁੰਦਾ। ਇਹ ਸਾਰੇ ਦੇ ਸਾਰੇ ਨਰ ਆ ਬਾਈ। ਤੇ ਆ ਕੁਝ ਉੱਪਰ ਵੀ ਬੈਠੇ ਨੇ ਬਾਈ ਮਿੱਤਰੋ, ਕਰੋ ਸ਼ੌਂਕ ਮੇਰੇ ਵੀਰ। ਇਹ ਵੀ ਆਪਣੀ ਜਿਹੜੀ ਸ਼ਾਹ ਅੱਖੀ ਬਰੀਡ ਵਾਲੇ ਹੀ ਆ ਲਗਭਗ ਵਿੱਚ, ਇਹਦੇ ਵਿੱਚ ਮਿਕਸ ਨੇ, ਖੱਟੀਆਂ ਵਾਲੇ ਵੀ ਆ, ਚਿੱਟੀਆਂ ਵਾਲੇ ਵੀ ਆ, ਤੇ ਦੋ ਇਹਦੇ ਵਿੱਚ ਰੱਤੇ ਵੀ ਆ, ਇੱਕ ਉੱਪਰ ਬੈਠਾ ਰੱਤਾ ਤੇ ਇੱਕ ਆਹ ਬੈਠਾ ਰੱਤਾ ਬਾਈ। ਠੀਕ ਆ, ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਆਪਣਾ ਪੁੰਨੂ ਵਾਲਾ ਕਬੂਤਰ, ਪਿਓਰ ਦੋ ਨੇ ਸਾਡੇ ਕੋਲ ਇਹਦੇ ਵਿੱਚ। ਇੱਕ ਬਾਈ ਆਹ ਫਿਰਦਾ ਆ ਖੱਟੀਆਂ ਅੱਖਾਂ ਦਾ, ਕਰੋ ਸ਼ੌਂਕ ਇਹਦਾ। ਤੇ ਇੱਕ ਇਹਦਾ ਭਰਾ ਲੱਗ ਗਈ ਆ ਇਹਦੇ ਪਿਛਲੇ ਬੰਨੇ ਆ, ਇਹਦਾ ਪਿਓ ਆ ਸੌਰੀ, ਉਹ ਉਹ ਘੱਟ ਆ, ਇਹਦੇ ਖਾਨਦਾਨ ਚੋਂ ਹੀ ਆ ਮਤਲਬ ਇਹ ਆ। ਇਹ ਪਹਿਲਾਂ ਲੜਦੇ ਬਹੁਤ ਹੀ ਖੁੱਡੇ ਨਿੱਕੇ ਦੇ ਵਿੱਚ ਹੀ ਗਈ, ਤੇ ਹੁਣ ਜਿਹੜੇ ਹੈਗੇ ਆ ਬਿਲਕੁਲ ਸਹੀ ਨੇ, ਤੰਦਰੁਸਤ ਨੇ। ਇਹਦੇ ਵਿੱਚ ਖੁੱਲੇ ਡੁੱਲੇ ਫਿਰਦੇ ਆ ਇਸ ਖੁੱਡੇ ਦੇ ਵਿੱਚ। ਤੇ ਆਹ ਕਬੂਤਰ ਜਿੱਤਿਆ ਬਾਜੀ ਆਪਣਾ, ਕੱਲਾ ਰਹਿ ਕੇ, ਮੈਨੂੰ ਪਿੰਡ ਨੀਗਾ ਯਾਦ, ਬਾਈ ਦੇ ਘਰੇ ਉੱਡਦਾ ਹੈਗਾ ਸੀ। ਸ਼ਾਹ ਅੱਖਾਂ, ਟੂਸਾ ਇਹਦਾ ਹੱਲੇ ਵੀ ਕਾਲਾ ਆ ਬਾਈ। ਇਹਨਾਂ ਪਰਿੰਦਿਆਂ ਦੇ ਸਿਰ ਤੇ ਬਈ ਆਪਾਂ ਬਾਜੀਆਂ ਉਡਾਉਂਦੇ ਆ, ਸ਼ੌਂਕ ਪੂਰਾ ਕਰਦੇ ਆ, ਮਤਲਬ ਕਦੇ ਇਹਨਾਂ ਨੇ ਉਦਾਸ ਨਿਰਾਸ਼ ਨਹੀਂ ਕੀਤਾ। ਜਦੋਂ ਉੱਡਦੇ ਆ ਤੇ ਦੱਸਦੇ ਆ ਵੀ ਅਸੀਂ ਹੈਗੇ ਆ ਬਾਈ, ਬਹੁਤ ਚੰਗੀ ਉਡਾਨ ਬਣਾਉਂਦੇ ਆ। ਤੇ ਕੁਝ ਇਹਦੇ ਵਿੱਚ ਉਹ ਵੀ ਆ ਜਿਹੜੇ ਆਪਣੇ ਘਰੇ ਇਸ ਸਾਲ ਉੱਡਦੇ ਸੀ। ਇਹ ਗੁਲਾਬੀ ਪੂਛ ਵਾਲਾ ਬੈਠਾ ਚਟੀਆਂ ਦਾ, ਇਹ ਸਾਡੇ ਘਰੇ ਇੱਥੇ ਹੀ ਉੱਡਦਾ ਹੈਗਾ ਸੀ। ਠੀਕ ਆ ਜੀ, ਇੱਕ ਚਟੀਆਂ ਦਾ ਹੋਰ ਸੀ। ਵਜੂਦ ਬੜੇ ਬੜੇ ਤਗੜੇ ਇਹਨਾਂ ਕਬੂਤਰਾਂ ਦੇ। ਆਹ ਦੇਖੋ ਇੱਕ ਚਿੱਟੀਆਂ ਵਾਲਾ ਦੋ ਨੰਬਰ ਤੇ ਬੈਠਾ, ਕੱਦ ਕਾਠ ਵਜੂਦ ਟੌਰ ਆ ਪੂਰੀ ਇਹਨਾਂ ਕਬੂਤਰਾਂ ਦੀ। ਇਹਦੇ ਵਿੱਚ ਸਾਰੇ ਨਰ ਆ ਬਾਈ, ਫੇਰ ਤੁਹਾਨੂੰ ਦੱਸ ਦਈਏ। ਤੇ ਦੂਜੇ ਖੁੱਡੇ ਦੇ ਵਿੱਚ ਚੱਲਦੇ ਆ, ਉਹਦੇ ਵਿੱਚ ਨੇ ਮਦੀਨਾ, ਤੁਹਾਨੂੰ ਕਰਾਉਂਦੇ ਆ ਆਪਾਂ ਮਦੀਨਾ ਦਾ ਵੀ ਸ਼ੌਂਕ। ਆਹ ਲਓ ਵੀ ਮਿੱਤਰੋ, ਇਹਦੇ ਵਿੱਚ ਆ ਕਬੂਤਰੀਆਂ ਸਾਰੀਆਂ ਤੇ ਆਹ ਲਾਈਨਾਂ ਬਣਾ ਕੇ ਬੈਠੀਆਂ ਨੇ ਵਿੱਚ।
ਐ ਲਓ ਬਾਈ, ਕਰੋ ਸ਼ੌਂਕ। ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਬਾਈ, ਸੇਲ ਨਹੀਂ ਗੇ। ਫੇਰ ਤੁਹਾਨੂੰ ਦੱਸ ਦਈਏ, ਇਹ ਤੁਹਾਡੇ ਸ਼ੌਂਕ ਦੇ ਲਈ ਆ। ਇੱਕ ਮਿੰਟ ਬਾਈ, ਬਾਹਰ ਲੱਗਦਾ ਕੋਈ ਆਇਆ। ਤੇ ਆ ਆ ਬਈ ਹਰੇ ਢਿੱਡ ਵਾਲੀ ਆ ਨਾ ਜਿਹੜੀ ਕਬੂਤਰੀ, ਧਿਆਨ ਨਾਲ ਦੇਖਿਓ। ਇਹ ਕਬੂਤਰੀ ਦੀ ਜਿਹੜੀ ਭੈਣ ਸੀ, ਇਹ ਵੀ ਉੱਡਦੀ ਸੀ ਤੇ ਉਹ ਵੀ ਨਾਲ ਉੱਡਦੀ। ਉਹ ਅਸੀਂ ਪਾਈ ਬਾਜੀ ਵਿੱਚ, ਨੌਂ ਜੂਨ ਦੀ ਗੱਲ ਆ। ਇੱਕ ਨਾਲ ਉੱਡਦੀ ਸੀ ਸ਼ਾਹ ਅੱਖਾਂ ਚੋਂ, ਇਹਨਾਂ ਚੋਂ ਦੋਨੇ ਉੱਡਦੀਆਂ ਹੋਈਆਂ ਸੀ। ਆਪਣਾ ਏਰੀਆ ਤਿੰਨ ਵਜੇ ਤੱਕ ਸਾਰਾ ਨਿਬੜ ਗਿਆ ਸੀ ਬਾਈ, ਤੇ ਉਹ ਦੋ ਕਬੂਤਰੀਆਂ ਆਪਣੀਆਂ ਫਿਰਦੀਆਂ ਹੋਈਆਂ ਸੀ। ਤਿੰਨ ਵਜੇ ਬਹਿੰਦੀਆਂ ਬਹਿੰਦੀਆਂ ਤਾਂਹ ਨੂੰ ਨਾ ਮੁੜ ਗਈਆਂ, ਤਿੰਨ ਵੱਜ ਕੇ ਤੇਤੀ ਮਿੰਟ ਤੱਕ ਦਿਖੀਆਂ ਬਾਈ। ਉਹ ਤੋਂ ਬਾਅਦ ਤਾਂ ਹੀ ਵੜ ਗਈਆਂ, ਨਿਕਲੀਆਂ ਨਹੀਂ। ਬਹੁਤ ਤਗੜੀ ਉਡਾਰ ਦਿੱਤੀ ਉਦੋਂ, ਉਹ ਚਾਰ ਚਾਰ ਵਜੇ ਬਾਜੀਆਂ ਬਾਹਰ ਨਿਬੜ ਗਈਆਂ ਹੋਈਆਂ ਸੀ। ਕਹਿਣ ਦਾ ਮਤਲਬ ਬਲੱਡ ਐਡਾ ਤਗੜਾ ਮੁੱਚਦਾ ਨਹੀਂ, ਇੰਨੀਆਂ ਜ਼ਿਆਦਾ ਉੱਡੀਆਂ। ਤੇ ਇੱਕ ਆਹ ਬੈਠੀ ਆ ਮਖਿਆਲੀ ਆਪਣੀ, ਆਹ ਵੀ ਉੱਡਦੀ ਸੀ ਪੂਰੀ। ਇਹਦੀ ਅੱਖ ਖਰਾਬ ਹੋ ਗਈ ਸੀ, ਆਪਾਂ ਰੋਕ ਦਿੱਤੀ ਸੀ, ਫਿਰ ਉਡਾਈ ਨਹੀਂ ਬਈ। ਤੇ ਇਹ ਆਪਾਂ ਹੁਣ ਜਿਹੜੀ ਹੈਗੀ ਆ ਇਸ ਵਾਰੇ ਤੋਂ ਬੱਚੇ ਕਢਾਵਾਂਗੇ, ਪਰ ਅਗਲੇ ਸਾਲ ਫੇਰ ਉਡਾਵਾਂਗੇ, ਕਿਉਂਕਿ ਤਿੰਨ ਚਾਰ ਸਾਲ ਤੇ ਉਡਾਵਾਂਗੇ ਇਹਨਾਂ ਨੂੰ, ਫੇਰ ਨਜ਼ਾਰਾ ਆਉਂਦਾ ਪੂਰਾ, ਠੀਕ ਨਹੀਂ? ਆਹ ਸ਼ਾਹ ਅੱਖੀ ਨੀਲੀ ਆ, ਸ਼ਾਹ ਅੱਖਾਂ ਨੀਲਾ ਉਧਰ ਆ ਦੂਸਰੇ ਖੁੱਡੇ ਦੇ ਵਿੱਚ ਆ, ਤੁਹਾਨੂੰ ਦਿਖਾਉਂਦੇ ਆ। ਉਹ ਬੈਠਾ ਪਰੇ ਹੀ, ਇਹਦੇ ਨਾਲ ਉਹਦਾ ਜੋੜਾ ਲਾਣਾ ਆਪਾਂ ਹੁਣ ਸ਼ਾਹ ਅੱਖਾਂ ਦਾ। ਇਹ ਵੀ ਪੂਰੇ ਉਡਾਰ ਵਾਲੇ ਆ। ਇਹਦੀ ਭੈਣ ਜਿਹੜੀ ਬਾਜੀ ਜਿੱਤੀ ਹੋਈ ਆ ਕਬੂਤਰੀ ਦੀ। ਤੇ ਇੱਧਰ ਚਲੋ ਉੱਪਰ ਆ ਜਾਓ ਬਾਈ, ਇਹਨਾਂ ਕਬੂਤਰਾਂ ਦਾ ਵੀ ਕਰੋ ਸ਼ੌਂਕ ਮੇਰੇ ਵੀਰ। ਇਹ ਸਾਰੀਆਂ ਕਬੂਤਰੀਆਂ ਹੀ ਆ ਬਾਈ ਵੱਡੀਆਂ, ਵਿੱਚ ਇਹਦੇ ਮੌਜੀਆਂ ਵੀ ਨੇ ਤੇ ਕੁਝ ਇਸ ਸਾਲ ਦੀਆਂ ਜਿਹੜੀਆਂ ਉੱਡੀਆਂ ਹੋਈਆਂ ਉਹ ਵੀ ਨੇ। ਤੇ ਇਹ ਸਾਡੇ ਘਰ ਦਾ ਬੱਚਾ ਆ ਜਿਹੜਾ ਕਾਲਾ ਚੀਨਾ ਆ, ਇਹ ਆਪਣੇ ਕੋਲ ਗਿੱਝਿਆ ਹੋਇਆ ਉੱਡਦਾ ਆ ਬਾਈ। ਤੇ ਬਾਕੀ ਮਿੱਤਰੋ, ਕਿੱਦਾਂ ਦਾ ਲੱਗਾ ਆਪਣਾ ਸ਼ੌਂਕ ਜਰੂਰ ਦੱਸਿਓ, ਠੀਕ ਹੈ? ਤੇ ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਕਰ ਲਓ ਬਾਈ ਸਬਸਕ੍ਰਾਈਬ। ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਲੈ ਕੇ ਆਵਾਂਗੇ। ਨਵੀਂ ਵੀਡੀਓ ਆਉਣ ਤੱਕ ਲਈ ਕਰੋ ਇੰਤਜ਼ਾਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।